ਪਟਿਆਲਾ ਦੇ Sanaur ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ ਹੈ। ਜੀਆਂ ਖਿਲਰੇ ਮਿਲੇ ਨੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ। ਗੁਰਦੁਆਰਾ ਸਿੰਘ ਸਭਾ ਦੇ ਵਿੱਚ ਇਹ ਘਟਨਾਕ੍ਰਮ ਵਾਪਰਿਆ। ਇੱਕ ਸ਼ਖਸ ਨੇ ਖਿਲਰੇ ਵੇਖੇ ਗਏ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ। 6 ਪਾਠੀ ਸਿੰਘਾਂ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਿਆ। ਤਾਂ ਬੇਹੱਦ ਜ਼ਿਆਦਾ ਘਿਨਾਉਣਾ ਇਹ ਘਟਨਾਕ੍ਰਮ ਵਾਪਰਿਆ। ਗੁਰਦੁਆਰਾ ਸਿੰਘ ਸਭਾ ਦੇ ਵਿੱਚ ਇਹ ਬੇਹੱਦ ਸ਼ਰਮਨਾਕ ਤੇ ਘਿਨਾਉਣੀ ਘਟਨਾ ਵਾਪਰੀ ਹੈ। ਇੱਕ ਸ਼ਖਸ ਨੇ ਖਿਲਰੇ ਵੇਖੇ ਸੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ। 6 ਪਾਠੀ ਸਿੰਘਾਂ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਿਆ। ਪਟਿਆਲਾ ਦੇ Sanaur ਤੋਂ ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਗੁਰਦੁਆਰਾ ਸਿੰਘ ਸਭਾ ਸਾਹਿਬ ਵਿਖੇ ਇਹ ਮਾਮਲਾ ਵੇਖਣ ਨੂੰ ਮਿਲਿਆ, ਜਿਸ ਨੇ ਹਰ ਕਿਸੇ ਦਾ ਹਿਰਦਾ ਵਲੂੰਧਰ ਦਿੱਤਾ ਹੈ। ਲੂੰ ਕੰਡੇ ਖੜੇ ਹੋ ਜਾਂਦੇ ਨੇ ਜਦੋਂ ਅਸੀਂ ਵੀ ਅਜਿਹੀ ਖਬਰ ਪੜ੍ਹਦੇ ਹਾਂ। 6 ਪਾਠੀ ਸਿੰਘਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਹੈ ਤੇ ਇੱਕ ਸ਼ਖਸ ਨੇ ਖਿਲਰੇ ਵੇਖੇ ਸੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ।
ਉਸ ਟਾਈਮ ਜਦੋਂ ਉੱਥੇ ਮਹਾਰਾਜ ਦੇ ਭੋਗ ਪਏ ਆ ਆਪਣੇ ਜੀ, ਉਸ ਤੋਂ ਬਾਅਦ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਜਦੋਂ ਗੁਰਦੁਆਰਾ ਸਾਹਿਬ ਲੈ ਕੇ ਆਏ ਆ ਜੀ, ਉਸ ਤੋਂ ਬਾਅਦ ਉੱਥੇ ਜਾ ਕੇ ਜਦੋਂ ਬਸਤਰ ਇਕੱਠੇ ਕਰੇ ਆ ਜੀ, ਬਸਤਰ ਦੇ ਚਾਦਰ ਦੇ ਨੀਚੇ ਅੰਗ ਪਏ ਸੀ। ਇਹ ਨਹੀਂ ਪਤਾ ਉਸ ਟਾਈਮ ਮੈਨੂੰ ਵੀ ਅੰਗ ਆ ਕੀ ਆ, ਚਲੋ ਦੇਖਣ 'ਚ ਲੱਗਿਆ ਵੀ ਕੁਛ ਹੈ। ਜਦੋਂ ਅਸੀਂ ਉਹਨਾਂ ਨੂੰ ਖੋਲ ਕੇ ਥੋੜ੍ਹਾ ਦੇਖਿਆ, ਬਿਲਕੁਲ ਟੁਕੜੇ ਸੀਗੇ ਉਹਦੇ ਬਰੀਕ ਬਰੀਕ ਜੀ। ਜਦੋਂ ਅਸੀਂ ਉਹਨਾਂ ਨੂੰ ਦੇਖਿਆ ਵੀ ਥੋੜ੍ਹਾ ਜਿਹਾ ਵੀ ਇਹ ਅੰਗ ਲੱਗਦੇ ਆ ਇਹ, ਅਸੀਂ ਹੈੱਡ ਗ੍ਰੰਥੀ ਸਾਹਿਬ ਨੂੰ ਦੱਸਿਆ। ਉਹਨਾਂ ਨੇ ਫਿਰ ਅਸੀਂ ਗੁਰਦੁਆਰਾ ਸਾਹਿਬ ਉਰੇ ਆ ਕੇ ਮਹਾਰਾਜ ਦਾ ਪ੍ਰਕਾਸ਼ ਕਰਕੇ ਜਦੋਂ ਕੱਲਾ ਕੱਲਾ ਅੰਗ ਚੈੱਕ ਕਰਿਆ ਤਾਂ ਉੱਥੋਂ ਦੇਖਣ ਲੱਗਿਆ ਵੀ ਅੰਗ ਕਟਿਆ ਵਾ ਨਾਲ ਤੋਂ।
ਤੁਸੀਂ ਆ ਕੇ ਇੱਥੇ ਆ ਕੇ ਕਮੇਟੀ ਨੂੰ?
ਹਾਂਜੀ। ਹਾਂ, ਕਮੇਟੀ ਨੂੰ ਦੱਸਿਆ ਸੀ, ਕੈਮਰੇ ਵੀ ਲੱਗੇ ਬਕਾਇਦਾ, ਤੁਸੀਂ ਰਿਕਾਰਡਿੰਗ ਦੇਖ ਸਕਦੇ ਹੋ ਸਾਰੀ ਕੁਛ ਇੱਥੇ ਗੁਰਦੁਆਰਾ ਸਾਹਿਬ ਦੇ ਅੰਦਰ ਵੀ ਪ੍ਰਕਾਸ਼ ਹੋਇਆ ਤੇ ਦੇਖਿਆ ਗਿਆ। ਉਸ ਤੋਂ ਬਾਅਦ ਪਤਾ ਲੱਗਿਆ ਵੀ ਅੰਗ ਸੀਗੇ।
ਇੱਥੇ ਕਮਰਾ ਬਣਾਇਆ ਹੋਇਆ, ਇੱਕ ਸੁਸਾਇਟੀ ਬਣੀ ਵੀ ਆ। 15-20 ਸਾਲ ਤੋਂ ਇੱਥੇ ਅਖੰਡ ਪਾਠ ਕਰਾਉਣੀ, ਲੰਗਰ ਚਲਾਉਂਦੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ। ਉੱਥੇ 26 ਤੋਂ ਅਖੰਡ ਪਾਠ ਹੈਗਾ, 28 ਨੂੰ ਭੋਗ ਪੈ ਗਿਆ ਤੇ ਉੱਥੇ ਜਦ ਮਹਾਰਾਜ ਦਾ ਸਰੂਪ ਸਗਥਨ ਕਰਕੇ ਗੁਰਦੁਆਰਾ ਸਾਹਿਬ ਆ ਗਿਆ। ਪਿੱਛੋਂ ਜਦੋਂ ਚੱਦਰ ਚੱਕਣੇ, ਉਸ ਵਿੱਚੋਂ ਪੀਸ ਨਿਕਲੇ ਆ ਅੰਗ ਦੇ, ਕੁਛ 4 ਇੰਚ ਆਂਚ ਦੇ ਪੀਸ ਨਿਕਲੇ ਤੇ ਉਸ ਤੇ ਸ਼ੱਕ ਵੀ ਆ ਕੇ ਦੇਖਿਆ 611 ਅੰਗ ਥੋੜ੍ਹੀ ਜਿਹੀ ਬੇਅਦਬੀ।
ਤਾਂ ਇਸ ਖਬਰ ਦੇ ਉੱਤੇ ਵਧੇਰੇ ਜਾਣਕਾਰੀ ਦੇ ਨਾਲ ਮੇਰੇ ਸਹਿਯੋਗੀ ਪਟਿਆਲਾ ਤੋਂ ਦਮਨ ਜੁੜੇ ਨੇ। ਤਾਂ ਦਮਨ, ਬੇਹੱਦ ਜ਼ਿਆਦਾ ਸ਼ਰਮਸਾਰ ਕਰ ਦੇਣ ਵਾਲੀ, ਦਿਲ ਨੂੰ ਵਲੁੰਦਰ ਦੇਣ ਵਾਲੀ ਇਹ ਖਬਰ ਅਸੀਂ ਦਰਸ਼ਕਾਂ ਦੇ ਨਾਲ ਸਾਂਝੀ ਕਰ ਰਹੇ ਹਾਂ। ਜਾਣਕਾਰੀ ਪਤਾ ਲੱਗ ਸਕੀ ਹੈ ਕਿ ਆਖਰ ਇਹ ਕਿਸ ਤਰੀਕੇ ਦੇ ਨਾਲ ਇੱਥੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਜਿਹੜੇ ਨੇ ਉਹ ਖਿਲਰੇ ਪਾਏ ਗਏ?
ਬਿਲਕੁਲ, ਦੇਖੋ ਅਮਨ, ਛੋਟੇ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਲਗਾਤਾਰ ਕੀਰਤਨ ਸਮਾਗਮ ਅਸੀਂ ਦੇਖ ਰਹੇ ਹਾਂ ਕਿ ਪੂਰੇ ਦੇਸ਼ ਭਰ ਦੇ ਵਿੱਚ ਹੋ ਰਹੇ ਨੇ। ਤਾਂ ਉਸੇ ਤਰੀਕੇ ਦੇ ਨਾਲ Sanaur ਦੀ ਸੰਗਤ ਦੇ ਵੱਲੋਂ ਗੁਰਦੁਆਰਾ ਸਿੰਘ ਸਭਾ ਦੇ ਵੱਲੋਂ ਜਿਹੜਾ ਇੱਕ ਕਲੋਨੀ ਦੇ ਵਿੱਚ ਜਿਸ ਤਰੀਕੇ ਦਾ ਇੱਕ ਵੱਡਾ ਸਮਾਗਮ ਕੀਤਾ ਜਾਂਦਾ ਹੈ, ਉਸ ਥਾਂ ਦੇ ਉੱਪਰ ਅਖੰਡ ਪਾਠ ਸਾਹਿਬ ਰੱਖੇ ਜਾਂਦੇ ਨੇ। ਜਦੋਂ 28 ਤਰੀਕ ਨੂੰ ਉਹਨਾਂ ਦੇ ਭੋਗ ਪੈਂਦੇ ਨੇ ਤੇ ਉਸ ਤੋਂ ਬਾਅਦ ਜਦੋਂ ਗੁਰੂ ਸਾਹਿਬ ਦੀ ਪਾਲਕੀ ਤੇ ਗੁਰੂ ਸਾਹਿਬ ਦਾ ਸਰੂਪ ਗੁਰੂ ਘਰ ਦੇ ਵਿੱਚ ਆਉਂਦਾ, ਤਾਂ ਉਸ ਤੋਂ ਬਾਅਦ ਸੇਵਾਦਾਰ ਜਦੋਂ ਪੀੜਾ ਸਾਹਿਬ ਚੁੱਕਣ ਜਾਂਦੇ ਨੇ ਤੇ ਉਸ ਪੀੜਾ ਸਾਹਿਬ ਦੇ ਬਿਲਕੁਲ ਥੱਲੇ ਜਿਹੜੇ ਨੇ ਇਹ ਅੰਗ ਜਿਹੜੇ ਨੇ ਉਹ ਖਿਲਰੇ ਪਏ ਹੁੰਦੇ ਨੇ। ਤਾਂ ਉੱਥੇ ਇੱਕ ਸੇਵਾਦਾਰ ਜਿਹੜਾ ਇਸ ਅੰਗਾਂ ਨੂੰ ਦੇਖਦਾ, ਉਹ ਜਦੋਂ ਚੈੱਕ ਕਰਦਾ ਤੇ ਇਹ ਦੇਖਦਾ ਕਿ ਇਹ ਗੁਰੂ ਸਾਹਿਬ ਦੇ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਅੰਗ ਨੇ, ਔਰ ਉਸ ਤੋਂ ਬਾਅਦ ਉਹ ਤੁਰੰਤ ਜਾ ਕੇ ਜਿਹੜਾ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਦੱਸਦਾ। ਤਾਂ ਉਸ ਤੋਂ ਬਾਅਦ ਜੇਕਰ ਕਹਿ ਸਕਦੇ ਹਾਂ ਕਿ ਪੂਰੇ ਏਰੀਏ ਦੇ ਵਿੱਚ ਜੋ ਦੁਖਦਾਇਕ ਕਿਉਂਕਿ ਖਬਰ ਹੈ ਹਰ ਇੱਕ ਸਿੱਖ ਦੇ ਲਈ, ਜਦੋਂ ਇੱਕ ਸਿੱਖ ਸੁਣਦਾ ਹੈ ਕਿ ਜਦੋਂ ਗੁਰੂ ਸਾਹਿਬ ਦੇ ਅੰਗਾਂ ਦੀ ਬੇਅਦਬੀ ਹੋਈ ਹੋਵੇ, ਤਾਂ ਉਸ ਤੋਂ ਬਾਅਦ SGPC ਕੋਲ ਵੀ ਮਾਮਲਾ ਪਹੁੰਚਦਾ ਹੈ। ਦੇਖੋ, ਸਭ ਤੋਂ ਪਹਿਲੀ ਸਵਾਲ ਜਿਹੜਾ ਉਹ ਪ੍ਰਬੰਧਕ ਕਮੇਟੀ ਤੇ ਵੀ ਉੱਠਿਆ ਕਿ ਪ੍ਰਬੰਧਕ ਕਮੇਟੀ ਨੇ, ਕਿਉਂਕਿ ਕੱਲ੍ਹ ਦਾ ਪੂਰਾ ਮਾਮਲਾ ਸੀ ਤੇ ਕੱਲ੍ਹ ਦੇਰ ਰਾਤ ਤੱਕ ਇਹ ਮਾਮਲੇ ਨੂੰ ਇੱਥੇ ਤੱਕ ਕਿ ਸਵੇਰ ਤੱਕ ਇਸ ਮਾਮਲੇ ਨੂੰ ਦਬਾ ਕੇ ਰੱਖਿਆ, ਲੇਕਿਨ ਜਦੋਂ SGPC ਦੇ ਧਿਆਨ ਦੇ ਵਿੱਚ ਇਹ ਪੂਰਾ ਮਾਮਲਾ ਆਉਂਦਾ ਹੈ ਤੇ SGPC ਦੀ ਪੂਰੀ ਟੀਮ, ਜਿਹੜੀ ਜਾਂਚ ਕਮੇਟੀ ਜਿਹੜੀ ਟੀਮ ਹੈ, ਉਹ ਪਹੁੰਚਦੀ ਹੈ। ਉਹ ਮੌਕੇ ਤੇ ਆ ਕੇ ਉਹਨਾਂ ਸਰੂਪਾਂ ਨੂੰ, ਜਿਹੜੇ ਅੰਗ ਖੰਡਿਤ ਕੀਤੇ ਗਏ ਸੀਗੇ, ਜਿਨ੍ਹਾਂ ਦੀ ਬੇਅਦਬੀ ਕੀਤੀ ਗਈ ਸੀਗੀ, ਉਹਨਾਂ ਅੰਗਾਂ ਨੂੰ ਆਪਣੀ ਜਿਹੜੀ ਹਿਰਾਸਤ ਵਿੱਚ ਲੈਂਦਾ। ਉਸ ਤੋਂ ਬਾਅਦ ਉਹਨਾਂ ਨੂੰ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਦੇ ਵਿੱਚ ਲਿਆਇਆ ਜਾਂਦਾ।
ਜੀ
ਤਾਂ ਉਸ ਸਮੇਂ ਤਣਾਅਪੂਰਨ ਮਾਹੌਲ ਜਿਹੜਾ ਉਹ ਬਣਿਆ ਹੋਇਆ ਸੀਗਾ। ਤਾਂ ਇਹ ਸ਼ੱਕ ਹੁਣ ਪਾਠੀ ਸਿੰਘਾਂ ਤੇ ਆਇਆ ਕਿ ਜਿਹੜੇ ਪਾਠੀ ਸਿੰਘ ਸੀ ਉਹਨਾਂ ਦੇ ਵੱਲੋਂ, ਕਿਉਂਕਿ ਦੇਖੋ ਪਾਠੀ ਸਿੰਘ ਇੱਕ ਉਹ ਸੇਵਾਦਾਰ ਹੈ ਜਿਸਨੇ ਉਹਨਾਂ ਦੀ ਹਾਜ਼ਰੀ ਦੇ ਵਿੱਚ ਹੀ ਗੁਰੂ ਸਾਹਿਬ ਦਾ ਇਹ ਪਾਠ ਹੁੰਦਾ ਔਰ 24 ਘੰਟੇ ਉਹ ਪਾਠੀ ਸਿੰਘ ਜਿਹੜੇ ਉਹ ਨਾਲ ਹੁੰਦੇ ਨੇ। ਤਾਂ ਉਹਨਾਂ ਦੀ ਵੀ ਜਾਂਚ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਛੇਆਂ ਪਾਠੀ ਸਿੰਘ ਨੂੰ ਪਹਿਲਾਂ SGPC ਨੇ, ਪੁਲਿਸ ਨੇ ਔਰ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਿਹੜਾ ਉਹ ਮੀਟਿੰਗ ਲੈ ਕੇ ਜਾਂ ਉਸ ਸਮੇਂ ਜਾਂਚ ਜਿਹੜੀ ਆਪਣੇ ਪੱਧਰ ਦੇ ਉੱਪਰ ਕੀਤੀ ਹੈ, ਤਾਂ ਉਸ ਤੋਂ ਬਾਅਦ ਉਹਨਾਂ ਨੂੰ ਪੁਲਿਸ ਦੀ ਹਿਰਾਸਤ ਦੇ ਵਿੱਚ ਦਿੱਤਾ ਗਿਆ ਹੈ। ਤਾਂ ਹੁਣ ਪੁਲਿਸ ਆਪਣੀ ਇੰਟਰੋਗੇਸ਼ਨ ਕਰ ਰਹੀ ਹੈ, ਪੁਲਿਸ ਆਪਣੇ ਪੱਧਰ ਦੇ ਉੱਪਰ ਹੁਣ ਜਾਂਚ ਕਰ ਰਹੀ ਹੈ। ਤਾਂ ਇਹ ਬੜੀ ਮੰਦਭਾਗੀ ਘਟਨਾ ਹੈ ਜੋ ਸਿੱਖਾਂ ਦੇ ਨਾਲ ਜੁੜੀ ਹੋਈ ਹੈ, ਸਿੱਖ ਭਾਵਨਾਵਾਂ ਦੇ ਨਾਲ ਜੁੜੀ ਹੋਈ ਹੈ। ਹੁਣ ਖੈਰ ਕਿਹੜਾ ਉਹ ਮੁਲਜ਼ਮ ਹੈ, ਕਿਹੜਾ ਉਹ ਜਿਹੜਾ ਅਪਰਾਧੀ ਹੈ ਜਿਸ ਦੇ ਵੱਲੋਂ ਇਹ ਜਿਹੜਾ ਕਹਿ ਸਕਦੇ ਹਾਂ ਕਿ ਇਸ ਤਰੀਕੇ ਦਾ ਕਾਰਾ ਕੀਤਾ ਗਿਆ, ਤਾਂ ਉਸ ਦੀ ਜਾਂਚ ਜਿਹੜੀ ਉਹ Sanaur ਪੁਲਿਸ ਕਰਦੀ ਹੋਈ ਅਮਨ ਨਜ਼ਰ ਆ ਰਹੀ ਹੈ।
ਜੀ ਦਮਨ, ਬਹੁਤ ਬਹੁਤ ਧੰਨਵਾਦ ਤਮਾਮ ਜਾਣਕਾਰੀ ਦੇ ਲਈ। ਤਾਂ ਲਾਜ਼ਮੀ ਤੌਰ ਦੇ ਉੱਤੇ ਜਿਸ ਤਰੀਕੇ ਦੇ ਨਾਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਇਹ ਬੇਅਦਬੀ ਵੇਖਣ ਨੂੰ ਮਿਲੀ, ਪਾਵਨ ਅੰਗ ਖਿਲਰੇ ਮਿਲੇ, ਤਾਂ ਸਿੱਖਾਂ ਦੇ ਵਿੱਚ ਰੋਸ ਹੈ। ਇਸ ਪੂਰੇ ਮਾਮਲੇ ਨੂੰ ਲੈ ਕੇ ਕਾਰਵਾਈ ਦੀ ਮੰਗ ਵੀ ਕੀਤੀ ਜਾ ਰਹੀ ਹੈ, ਸਖਤ ਤੋਂ ਸਜ਼ਾ ਦੀ ਮੰਗ ਕੀਤੀ ਜਾ ਰਹੀ ਹੈ।